6 ਅਪ੍ਰੈਲ ਤੇ 1996, ਜਦੋਂ ਜਿਹੜੀ ਅਖਬਾਰ ਆਈ ਸੀ ਨਾ ਸਾਡੇ ਘਰਾਂ ਤੇ, ਲਹੂ ਨਾਲ ਭਿੱਜੀ ਹੋਈ ਅਖਬਾਰ ਸੀ। ਵੈਸੇ ਤਾਂ ਪੰਜਾਬ ਦੇ ਵਿੱਚ ਸਾਲ ਐਸੇ ਗੁਜ਼ਰੇ ਸੀ ਨਾ ਉਸ ਤੋਂ ਪਹਿਲਾਂ, 88, 99, 90, 91, 92, ਇਹ ਸਾਲ ਐਸੇ ਸੀ ਨਾ ਜਦੋਂ ਅਖਬਾਰ ਆਉਂਦੀ ਸੀ ਨਾ ਤੇ ਖੂਨ ਨਾਲ ਭਿੱਜੀ ਹੁੰਦੀ ਸੀ। ਖੂਨ ਨਾਲ ਭਿੱਜੀ ਦਾ ਮਤਲਬ ਇਹ ਆ ਕਿ ਉਹਦੇ ਵਿੱਚ ਲਾਸ਼ਾਂ ਦੀਆਂ ਖਬਰਾਂ, ਮਰਨ ਵਾਲਿਆਂ ਦੀਆਂ ਖਬਰਾਂ, ਜਿਵੇਂ ਬਣਾਏ ਗਏ ਮੁਕਾਬਲਿਆਂ ਦੀਆਂ ਖਬਰਾਂ ਕਾਲਜੇ ਚੀਰ ਕੇ ਰੱਖ ਦਿੰਦੀਆਂ ਸੀ। ਪਰ ਜਿਹੜੀ ਖਬਰ ਦੀ ਮੈਂ ਗੱਲ ਕਰ ਰਿਹਾ ਨਾ, ਇਹ ਸਾਰਿਆਂ ਤੋਂ ਵੱਖਰੀ ਸੀ। ਵੱਖਰੀ ਕਿਉਂ ਸੀ? ਕਿਉਂਕਿ 93, 94 ਤੋਂ ਬਾਅਦ ਨਾ ਮਾਹੌਲ ਸ਼ਾਇਦ ਥੋੜ੍ਹਾ ਸ਼ਾਂਤ ਹੋ ਗਿਆ ਸੀ, ਅਖਬਾਰਾਂ 'ਚ ਇਹ ਖਬਰਾਂ ਲੱਗਣੋਂ ਹਟ ਗਈਆਂ ਸੀ ਮੌਤ ਵਾਲੀਆਂ। ਪਰ ਜਦੋਂ ਇਹ ਖਬਰ ਆਉਂਦੀ ਆ ਨਾ 6 ਅਪ੍ਰੈਲ 1996 ਨੂੰ, ਤੇ ਹਰ ਪੜ੍ਹਨ ਵਾਲਾ ਸੁੰਨ ਹੋ ਗਿਆ ਸੀ। ਤੇ ਜੇ ਮੈਂ ਤੁਹਾਨੂੰ ਇਹਦੇ ਬਾਰੇ ਅੱਜ ਡਿਟੇਲ 'ਚ ਦੱਸਾਂਗਾ ਨਾ, ਤੇ ਤੁਸੀਂ ਵੀ ਸੁਣ ਕੇ ਸੁੰਨ ਇੱਕ ਵਾਰ ਜ਼ਰੂਰ ਹੋ ਜਾਓਗੇ ਕਿ ਇੱਕ ਐਸੀ ਧਰਤੀ ਜਿਸ ਤੇ ਕਿਹਾ ਜਾਂਦਾ ਕ੍ਰਾਈਮ ਨਹੀਂ ਆ, ਕਨੇਡਾ, ਉੱਥੇ ਇੱਕ ਹੱਸਦਾ ਵਸਦਾ ਪਰਿਵਾਰ ਕਿੱਦਾਂ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਮਾਸੂਮ ਬੱਚੇ ਵੀ ਨਹੀਂ ਬਖਸ਼ੇ ਗਏ। ਤੋ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਾਂਗੇ। ਇਸ ਲਈ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਵੀ ਕਰ ਦਿਓ, ਲਾਈਕ ਤੁਸੀਂ ਹੁਣੇ ਹੀ ਕਰ ਦਿਓ। 5 ਅਪ੍ਰੈਲ ਨੂੰ 10:30 ਵਜੇ ਇੱਕ ਸ਼ਖਸ ਇੱਕ ਵੈਨ ਚੋਂ ਉਤਰਦਾ, ਜਿਹਦਾ ਨਾਂ ਹੁੰਦਾ ਸੁਖਵਿੰਦਰ ਸਿੰਘ ਉਰਫ ਮਾਰਕ ਚਾਹਲ। ਤੇ ਵੈਨ ਚੋਂ ਉਤਰਦਾ ਤੇ ਸਾਹਮਣੇ ਜਿਹੜਾ ਗੱਡੀ ਧੋ ਰਿਹਾ ਹੁੰਦਾ ਕਰਨੈਲ ਸਿੰਘ ਗਾਖਲ, ਉਹ ਇੱਕ ਗੋਲੀ ਉਹਦੇ ਮੂੰਹ ਤੇ ਮਾਰਦਾ। ਕਰਨੈਲ ਸਿੰਘ ਗਾਖਲ ਥਾਂ ਤੇ ਢੇਰ ਹੋ ਜਾਂਦਾ। ਉਹ ਘਰ ਦੇ ਅੰਦਰ ਐਂਟਰ ਕਰਦਾ, ਫਿਰ ਜਿਹੜਾ ਵੀ ਉਹਦੇ ਸਾਹਮਣੇ ਆਉਂਦਾ, ਚਾਹੇ ਉਹ ਕਰਨੈਲ ਸਿੰਘ ਦੀ ਵਾਈਫ ਦਰਸ਼ਨ ਕੌਰ ਸੀ, ਚਾਹੇ ਉਹਦੀ ਧੀ ਰਜਵਾਰ ਕੌਰ, ਫਿਰ ਉਸਦੀ ਧੀ ਜਸਵੀਰ ਕੌਰ, ਬਲਵਿੰਦਰ ਕੌਰ, ਕੁਲਵਿੰਦਰ ਕੌਰ, ਹਰਵਿੰਦਰ ਕੌਰ, ਉਹਦਾ ਮੁੰਡਾ ਜਸਪਾਲ ਸਿੰਘ, ਉਹਦਾ ਕਰਨੈਲ ਸਿੰਘ ਦਾ ਇੱਕ ਜਵਾਈ ਬਲਜੀਤ ਸਿੰਘ ਸਰਾਂ, ਜਿਹਨੂੰ ਰੋਜਰ ਸਰਾਂ ਵੀ ਕਹਿੰਦੇ ਸੀ, ਉਹ ਰੋਜਰ ਸਰਾਂ ਦੀ ਜਿਹੜੀ ਮਾਂ ਸੀਗੀ, ਯਾਨੀ ਕਿ ਕਰਨੈਲ ਸਿੰਘ ਦੀ ਕੁੜਮਣੀ, ਉਹਦੀ ਧੀ ਦੀ ਸੱਸ ਗੁਰਮੇਲ ਕੌਰ, ਉਹ ਵੀ, ਯਾਨੀ ਕਿ ਕਿਸੇ ਨੂੰ ਬਖਸ਼ਦਾ ਨਹੀਂ ਆ ਸੁਖਵਿੰਦਰ ਸਿੰਘ ਚਾਹਲ ਉਰਫ ਮਾਰਕ ਚਾਹਲ। ਸੋ ਇਹ ਪੂਰੀ ਕਹਾਣੀ ਹੈ ਕੀ ਸੀ? ਕੀ ਉਹ ਇਹਨਾਂ ਦਾ ਰਿਸ਼ਤੇਦਾਰ ਸੀ? ਤੇ ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਅਸਲ ਦੇ ਵਿੱਚ ਕਰਨੈਲ ਸਿੰਘ ਗਾਖਲ ਜਿਹੜਾ ਸੀ ਨਾ, ਉਹ ਜਲੰਧਰ ਦੇ ਲਾਗੇ ਪਿੰਡ ਗਾਖਲ ਦਾ ਵਸਨੀਕ ਸੀਗਾ ਤੇ ਉਹਨਾਂ ਦਾ ਜਿਹੜਾ ਵਿਆਹ ਸੀ ਉਹ ਇੰਡੀਆ ਦੇ ਵਿੱਚ ਹੀ ਹੋਇਆ ਸੀ, ਗਾਖਲ ਪਿੰਡ ਰਹਿੰਦਿਆਂ। ਤੇ ਉਹਨਾਂ ਦੀਆਂ ਜਿਹੜੀਆਂ ਤਿੰਨ ਧੀਆਂ, ਉਹਨਾਂ ਦਾ ਜਨਮ ਇੰਡੀਆ ਦੇ ਵਿੱਚ ਹੀ ਹੋਇਆ ਸੀ, ਜਸਵੀਰ ਕੌਰ ਦਾ, ਰਜ਼ਵਾਰ ਕੌਰ ਦਾ ਤੇ ਬਲਵਿੰਦਰ ਕੌਰ ਦਾ। ਤੇ ਉਸ ਤੋਂ ਬਾਅਦ ਸਾਲ ਆਉਂਦਾ 1972 ਦਾ। 1971-72 ਦੇ ਵਿੱਚ ਉਹ ਕੈਨੇਡਾ ਚਲਾ ਜਾਂਦਾ ਕਰਨੈਲ ਸਿੰਘ।
ਜਦੋਂ ਕੈਨੇਡਾ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਇੱਕ ਫੈਕਟਰੀ, ਇੱਕ ਜਗ੍ਹਾ ਕੰਮ ਕਰਦਾ ਤੇ 3 ਕੁ ਸਾਲ ਬਾਅਦ, ਯਾਨੀ ਕਿ 1975 ਦੇ ਕਰੀਬ ਉਹ ਆਪਣੇ ਪਰਿਵਾਰ ਨੂੰ ਤੇ ਆਪਣੇ ਦੋ ਭਰਾਵਾਂ ਨੂੰ ਵੀ ਕੈਨੇਡਾ ਬੁਲਾ ਲੈਂਦਾ। ਤੇ ਉਸ ਤੋਂ ਬਾਅਦ ਉਹਦੀ ਪਤਨੀ ਦਰਸ਼ਨ ਕੌਰ ਤੇ ਤਿੰਨੋਂ ਧੀਆਂ, ਜਿਨ੍ਹਾਂ ਦੇ ਮੈਂ ਨਾਂ ਆਲਰੇਡੀ ਦੱਸ ਚੁੱਕਿਆ, ਰਜਵਾਰ ਕੌਰ, ਜਸਵੀਰ ਕੌਰ ਤੇ ਬਲਵਿੰਦਰ ਕੌਰ, ਉਹ ਵੀ ਕੈਨੇਡਾ ਚਲੀਆਂ ਜਾਂਦੀਆਂ। ਇਹਨਾਂ ਚੋਂ ਸਭ ਤੋਂ ਵੱਡੀ ਜਸਵੀਰ ਕੌਰ ਸੀ। ਉਸ ਤੋਂ ਬਾਅਦ ਤਿੰਨ ਬੱਚੇ ਉਹਨਾਂ ਦੇ ਕੈਨੇਡਾ 'ਚ ਹੋਰ ਹੁੰਦੇ ਆ, ਜਿਨ੍ਹਾਂ ਦੇ ਨਾਂ ਸੀ ਕੁਲਵਿੰਦਰ ਕੌਰ, ਹਰਵਿੰਦਰ ਕੌਰ ਤੇ ਜਸਪਾਲ ਸਿੰਘ। ਯਾਨੀ ਕਿ ਦੋ ਧੀਆਂ ਤੇ ਇੱਕ ਜਿਹੜਾ ਪੁੱਤਰ ਆ ਉਹ ਕੈਨੇਡਾ ਜਾ ਕੇ ਹੁੰਦਾ। ਟੋਟਲ ਇਹਨਾਂ ਦੇ ਬੱਚੇ 6 ਸੀਗੇ, ਪੰਜ ਧੀਆਂ ਤੇ ਇੱਕ ਲੜਕਾ। ਇਹ ਰਹਿੰਦੇ ਹੁੰਦੇ ਵਰਨਨ, ਬ੍ਰਿਟਿਸ਼ ਕੋਲੰਬੀਆ। ਜਦੋਂ ਕਰਦਿਆਂ ਕਰਾਉਂਦਿਆਂ ਟਾਈਮ ਬੀਤਦਾ, ਪ੍ਰਾਪਰਟੀ ਵੀ ਥੋੜੀ ਜਮ੍ਹਾਂ ਕਰ ਲੈਂਦੇ ਆ, ਕਾਰੋਬਾਰ ਵੀ ਇਹਨਾਂ ਦਾ ਅੱਛਾ ਹੁੰਦਾ ਹੈ ਤੇ ਮੁੜ ਕੇ ਫਿਕਰ ਆਉਂਦੀ ਆ ਧੀਆਂ ਦੇ ਵਿਆਹ ਦੀ। ਸਭ ਤੋਂ ਪਹਿਲਾਂ ਇਹ ਆਪਣੀ ਧੀ ਜਸਵੀਰ ਕੌਰ ਦਾ ਵਿਆਹ ਕਰਦੇ ਆ ਸਾਲ 1987 ਜਾਂ 88 ਦੇ ਵਿੱਚ, ਤੇ ਜਸਵੀਰ ਕੌਰ ਦਾ ਵਿਆਹ ਐਬਟਸਫੋਰਡ ਕੀਤਾ ਜਾਂਦਾ। ਤੇ ਜਸਵੀਰ ਕੌਰ ਦੇ ਅੱਗੇ ਤਿੰਨ ਧੀਆਂ ਜਨਮ ਲੈਂਦੀਆਂ, ਜਸਲੀਨ, ਬ੍ਰਿਟਨੀ ਤੇ ਕੋਟਨੀ। ਸੋ ਇਹ ਤਾਂ ਹੋ ਜਾਂਦਾ ਜਸਵੀਰ ਕੌਰ ਦਾ ਵਿਆਹ। ਤੇ ਚਲਦਿਆਂ ਚਲਦੇ 1992 ਦੇ ਵਿੱਚ ਰਜਵਾਰ ਕੌਰ ਲਈ ਵੀ ਇੱਕ ਰਿਸ਼ਤਾ ਆਉਂਦਾ, ਇੱਕ ਦੋਸਤ ਵਿਚੋਲੇ ਦੇ ਤੌਰ ਤੇ ਰਿਸ਼ਤਾ ਲੈ ਕੇ ਆਉਂਦਾ। ਸੋ ਰਿਸ਼ਤਾ ਪੱਕਾ ਕਰਨ ਤੋਂ ਬਾਅਦ 2 ਸਾਲ ਬਾਅਦ, ਯਾਨੀ ਕਿ ਅਪ੍ਰੈਲ 1994 ਦੇ ਵਿੱਚ ਜਿਹੜਾ ਰਜਵਾਰ ਕੌਰ ਦਾ ਵਿਆਹ ਉਹ ਕਰ ਦਿੱਤਾ ਜਾਂਦਾ ਸੁਖਵਿੰਦਰ ਸਿੰਘ ਚਾਹਲ ਦੇ ਨਾਲ, ਜਿਹਨੇ ਆਪਣਾ ਨਾਮ ਬਾਅਦ ਚ ਮਾਰਕ ਚਾਹਲ ਵੀ ਰੱਖ ਲਿਆ ਸੀਗਾ, ਕਿਉਂਕਿ 21 ਸਾਲ ਦੀ ਉਮਰ ਦੇ ਵਿੱਚ ਉਹਨੇ ਨਾਂ ਚੇਂਜ ਕਰ ਲਿਆ ਸੀ। ਕੈਨੇਡਾ ਦੇ ਵਿੱਚ ਆਲਰੇਡੀ ਨਾਂ ਜਿਹੜੇ ਆ ਤੁਹਾਨੂੰ ਪਤਾ ਹੀ ਆ ਕਿ ਆਪਣੇ ਲੋਕ ਚੇਂਜ ਕਰ ਲੈਂਦੇ ਆ। ਉਸ ਟਾਈਮ ਰਜਵਾਰ ਕੌਰ ਦੀ ਉਮਰ 26 ਸਾਲ ਹੁੰਦੀ ਆ ਤੇ ਜਿਹੜਾ ਉਹਦਾ ਹਸਬੈਂਡ ਹੁੰਦਾ ਸੁਖਵਿੰਦਰ ਸਿੰਘ ਚਾਹਲ ਉਰਫ ਮਾਰਕ ਚਾਹਲ, ਉਹਦੀ ਉਮਰ ਹੁੰਦੀ ਹੈ 29 ਸਾਲ ਤੇ ਉਹ ਵੈਨਕੂਵਰ ਦੇ ਬਰਨਬੀ ਜਿਹੜਾ ਸ਼ਹਿਰ ਆ ਉੱਥੇ ਰਹਿੰਦਾ ਹੁੰਦਾ। ਤੇ ਰਜਵਾਰ ਕੌਰ ਸਹੁਰੇ ਚਲੀ ਜਾਂਦੀ ਆ। ਜਦੋਂ ਸਹੁਰੇ ਚਲੀ ਜਾਂਦੀ ਹੈ, ਪਹਿਲੀ ਰਾਤ ਹੀ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ ਤੇ ਉਹ ਬਰਦਾਸ਼ਤ ਕਰਦੀ ਆ, ਕਿਉਂਕਿ ਉਹਨੂੰ ਪਤਾ ਸੀ ਜੇ ਉਹ ਚਲੀ ਗਈ ਤਾਂ ਸ਼ਾਇਦ ਉਹਦੇ ਪਿੱਛੇ ਉਹਦੀਆਂ ਤਿੰਨ ਭੈਣਾਂ ਹੋਰ ਵਿਆਹੁਣ ਵਾਲੀਆਂ, ਕੱਲ੍ਹ ਨੂੰ ਉਹਨਾਂ ਦੇ ਰਿਸ਼ਤਿਆਂ ਤੇ ਵੀ ਸਵਾਲ ਉੱਠਣਗੇ। ਪਰ ਇਹ ਕੁੱਟਮਾਰ ਇੱਥੋਂ ਤੱਕ ਵੱਧਦੀ ਜਾਂਦੀ ਆ ਨਾ ਕਿ ਰਜਵਾਰ ਕੌਰ ਨੂੰ ਘਰ ਦਾ ਫੋਨ ਚੱਕਣ ਤੇ ਵੀ ਪਾਬੰਦੀ ਲਾ ਦਿੱਤੀ ਜਾਂਦੀ ਆ। ਤੇ ਸੁਖਵਿੰਦਰ ਸਿੰਘ ਚਾਹਲ ਉਰਫ ਮਾਰਕ ਚਾਹਲ ਬਾਹਰ ਜਾ ਕੇ ਫੋਨ ਵੀ ਕਰ ਕਰ ਚੈੱਕ ਕਰਦਾ ਕਿ ਕਿਤੇ ਫੋਨ ਚੱਕਦੀ ਤਾਂ ਨਹੀਂ। ਉਹ ਇੰਨਾ ਕੁ ਸਾਈਕੋ ਟਾਈਪ ਹੁੰਦਾ ਨਾ, ਕੂੜਾ ਵੀ ਆਪ ਸਿੱਟਣ ਜਾਂਦਾ, ਕਹਿੰਦਾ ਤੂੰ ਘਰ ਤੋਂ ਬਾਹਰ ਨਹੀਂ ਜਾਣਾ। ਯਾਨੀ ਕਿ ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਉਹਨੂੰ ਕੈਦ ਕਰ ਲਿਆ ਜਾਂਦਾ। ਮੈਂਟਲੀ ਹਰਾਸਮੈਂਟ ਜਿਹਨੂੰ ਆਪਾਂ ਕਹਿ ਸਕਦੇ, ਪੂਰਾ ਟੌਰਚਰ ਜਿਹਨੂੰ ਕਰਨਾ, ਡੋਮੈਸਟਿਕ ਵਾਇਲੈਂਸ। ਤੇ ਰਜਵਾਰ ਕੌਰ ਨਾ ਡੋਮੈਸਟਿਕ ਵਾਇਲੈਂਸ ਦੀ ਸ਼ਿਕਾਰ ਹੋ ਜਾਂਦੀ ਆ। ਹਰ ਤਰ੍ਹਾਂ ਨਾਲ ਟੌਰਚਰ ਕੀਤਾ ਜਾਂਦਾ, ਫੋਨ ਨਹੀਂ ਯੂਜ਼ ਕਰ ਸਕਦੀ, ਘਰੋਂ ਬਾਹਰ ਤੱਕ ਵੀ ਨਹੀਂ ਨਿਕਲ ਸਕਦੀ, ਇੱਥੋਂ ਕਿ ਬੂਹੇ ਤੋਂ ਬਾਹਰ ਗੇਟ ਤੱਕ ਵੀ ਜਾਣ ਤੇ ਪਾਬੰਦੀ ਹੁੰਦੀ ਆ ਉਹਦੀ। ਤੇ ਰਜਵਾਰ ਕੌਰ ਇਸ ਚੀਜ਼ ਤੋਂ ਤੰਗ ਆ ਕੇ ਨਾ RCMP, ਯਾਨੀ ਕਿ ਜਿਹੜੀ ਕੈਨੇਡਾ ਦੀ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਆ, ਉਹਦੇ ਕੋਲੇ ਇੱਕ ਰਿਪੋਰਟ ਲਿਖਾਉਂਦੀ ਆ ਆਪਣੇ ਹਸਬੈਂਡ ਮਾਰਕ ਚਾਹਲ ਦੇ ਖਿਲਾਫ। ਪਰ ਨਾਲ ਹੀ ਇੱਕ ਗੱਲ ਕਹਿੰਦੀ ਆ ਕਿ ਮਾਰਕ ਤੇ ਕੋਈ ਐਕਸ਼ਨ ਨਾ ਲਿਆ ਜਾਓ। ਇਹ ਗੱਲ ਸਿਰਫ ਉਹਨੇ ਇੱਕ ਪੁਲਿਸ ਦੇ ਧਿਆਨ 'ਚ ਲਿਆਉਣ ਲਈ ਨਾ ਤਾਂ ਲਿਖਵਾਈ ਹੈ ਇੱਥੇ।
ਸੋ ਇਸ ਤੋਂ ਬਾਅਦ ਕੀ ਹੁੰਦਾ ਕਿ ਰਿਪੋਰਟ ਲਿਖਾ ਕੇ ਪੁਲਿਸ ਠੰਡੇ ਬਕਸੇ 'ਚ ਪਾ ਦਿੰਦੀ ਹੈ, ਕਿਉਂਕਿ ਉਹਨਾਂ ਨੇ ਕਿਹਾ ਹੁੰਦਾ ਕਿ ਕੋਈ ਐਕਸ਼ਨ ਨਾ ਲਿਆ ਜਾਵੇ, ਇਹ ਸਿਰਫ ਉਹਨਾਂ ਨੇ ਧਿਆਨ 'ਚ ਲਿਆਉਣ ਲਈ ਗਈ ਆ। ਤੇ ਪਰ ਜਦੋਂ ਜੁਰਮ ਹੱਦ ਤੋਂ ਵੱਧਦਾ ਜਾਂਦਾ ਨਾ, ਜਦੋਂ ਹਰ ਤੇ ਉਹਨੂੰ ਮਾਰਿਆ ਕੁੱਟਿਆ ਜਾਂਦਾ, ਇਹ ਕਨੇਡਾ ਦੀਆਂ ਮੈਂ ਗੱਲ ਦੱਸ ਰਿਹਾ ਜਿੱਥੇ ਕਿਹਾ ਜਾਂਦਾ ਕਿ ਇੱਦਾਂ ਨਹੀਂ ਹੁੰਦਾ, ਮਾਰਿਆ ਕੁੱਟਿਆ ਜਾਂਦਾ। ਆਖਰ ਦਸੰਬਰ 1994 'ਚ ਉਹ ਫੈਸਲਾ ਲੈਂਦੀ ਆ। ਉਹ ਫੈਸਲਾ ਲੈਂਦੀ ਆ, ਉਹ ਆਪਣੀ ਵੱਡੀ ਭੈਣ ਜਸਵੀਰ ਕੌਰ ਕੋਲੇ ਚਲੀ ਜਾਂਦੀ ਹੈ, ਜਿਹੜੀ ਪਹਿਲਾਂ ਵਿਆਹੀ ਹੁੰਦੀ ਆ ਬਲਜੀਤ ਸਿੰਘ ਸਰਾਂ ਦੇ ਨਾਲ, ਉਰਫ ਰੋਜਰ ਸਰਾਂ ਦੇ ਨਾਲ। ਜਦੋਂ ਉੱਥੇ ਚਲੀ ਜਾਂਦੀ ਹੈ ਤੇ ਉਹਦੀ ਭੈਣ ਇੱਕ ਜਿਹੜੀ ਸੋਸ਼ਲ ਵਰਕਰ ਹੁੰਦੀ ਆ, ਤੇ ਜਿਸ ਰਾਜਵਾਰ ਕੌਰ ਨੂੰ ਇੱਕ ਸਪੋਰਟ ਮਿਲ ਜਾਂਦੀ ਉਹਦੀ ਭੈਣ ਦੀ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਉਸ ਤੋਂ ਬਾਅਦ ਉਹ ਆਪਣੇ ਪੇਕੇ ਚਲੀ ਜਾਂਦੀ ਹੈ, ਯਾਨੀ ਕਿ ਉਹਦੇ ਮਾਂ ਪਿਓ ਸਰਦਾਰ ਕਰਨੈਲ ਸਿੰਘ ਗਾਖਲ ਤੇ ਦਰਸ਼ਨ ਕੌਰ, ਮਾਤਾ ਤੇ ਪਿਤਾ, ਉਹਨੂੰ ਵਰਨਨ ਆਪਣੇ ਕੋਲ ਲੈ ਜਾਂਦੇ ਆ। ਜਦੋਂ ਵਰਨਨ ਲੈ ਜਾਂਦੇ ਆ ਤੇ ਜਨਵਰੀ 1995 ਦੇ ਵਿੱਚ ਇੱਕ ਰਿਪੋਰਟ RCMP ਕੋਲੇ ਫੇਰ ਲਿਖਵਾਈ ਜਾਂਦੀ ਆ ਮਾਰਕ ਚਾਹਲ ਦੇ ਖਿਲਾਫ, ਯਾਨੀ ਕਿ ਰਜਵਾਰ ਕੌਰ ਦੇ ਹਸਬੈਂਡ ਦੇ ਖਿਲਾਫ। ਤੇ ਇਦਾਂ ਕਰਦਿਆਂ ਕਰਦਿਆਂ ਫਿਰ ਤਲਾਕ ਦਾ ਕੇਸ ਹੀ ਲਾ ਦਿੱਤਾ ਜਾਂਦਾ। ਜਿੱਦਾਂ ਹੀ ਤਲਾਕ ਦਾ ਕੇਸ ਸ਼ੁਰੂ ਹੁੰਦਾ, ਤੇ ਜਿਹੜੀਆਂ ਰਜਵਾਰ ਕੌਰ ਨੇ ਰਿਪੋਰਟਾਂ ਲਿਖਵਾਈਆਂ ਹੁੰਦੀਆਂ ਨਾ ਮਾਰਕ ਚਾਹਲ ਦੇ ਖਿਲਾਫ, ਉਹ ਸਾਰੀਆਂ ਰਿਪੋਰਟਾਂ ਬੰਦ ਕਰਵਾ ਦਿੰਦੀ ਆ। ਜਦੋਂ ਤਲਾਕ ਦਾ ਕੇਸ ਲਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਦੋਵੇਂ ਧਿਰਾਂ ਨੂੰ ਜਦੋਂ ਬੁਲਾਇਆ ਜਾਂਦਾ, ਇਹ ਗੱਲ 95 ਦੀ ਆ, ਮੈਂ ਫਰਵਰੀ 1995 ਦੀ, ਤੇ ਉਸ ਟਾਈਮ ਵੀ ਮਾਰਕ ਜਿਹੜਾ ਹੁੰਦਾ ਚਾਹਲ, ਉਹਨੂੰ ਲੱਗਦਾ ਕਿ ਉਹ ਇਕੱਲਾ ਸਹੀ ਆ, ਬਾਕੀ ਸਾਰੇ ਗਲਤ ਆ ਜਿਹੜੇ ਉੱਤੇ ਇਲਜ਼ਾਮ ਲਾ ਰਹੇ ਆ। ਉਹ ਕਹਿੰਦਾ ਮੈਂ ਤਾਂ ਕੁੱਟਿਆ ਨਹੀਂ ਆ, ਮੈਂ ਮਾਰਿਆ ਨਹੀਂ ਆ, ਮੈਂ ਇਹਨੂੰ ਤੰਗ ਨਹੀਂ ਕੀਤਾ। ਪਰ ਇਹ ਜਿਹੜਾ ਕੇਸ ਲੱਗਿਆ ਹੁੰਦਾ ਨਾ, ਇਹ ਲੱਗਿਆ ਹੁੰਦਾ ਡੋਮੈਸਟਿਕ ਵਾਇਲੈਂਸ ਦਾ, ਡੋਮੈਸਟਿਕ ਵਾਇਲੈਂਸ ਦਾ ਕੇਸ ਲੱਗਿਆ ਹੁੰਦਾ। ਤੇ ਉਸ ਤੋਂ ਬਾਅਦ ਜਿਹੜੀ ਰਜਵਾਰ ਕੌਰ ਹੁੰਦੀ ਆ, ਉਹ ਡੋਮੈਸਟਿਕ ਵਾਇਲੈਂਸ ਦੇ ਖਿਲਾਫ ਥੈਰੇਪੀ ਲੈਣੀ ਸ਼ੁਰੂ ਕਰ ਦਿੰਦੀ ਆ, ਜਿਹੜੇ ਕਾਉਂਸਲਿੰਗ ਕਰਨੀ ਸ਼ੁਰੂ ਕਰ ਦਿੰਦੀ ਆ, ਤਾਂ ਕਿ ਜਿਹੜਾ ਉਹਦਾ ਬ੍ਰੇਨ ਦੇ ਉੱਤੇ ਜਿਹੜਾ ਬੋਝ ਹੁੰਦਾ ਉਹ ਲਹਿ ਸਕੇ। ਤੇ ਰਜਵਾਰ ਕੌਰ ਦੇ ਜਾਣ ਤੋਂ ਬਾਅਦ ਨਾ ਮਾਰਕ ਚਾਹਲ ਬਿਲਕੁਲ ਇਕੱਲਾ ਰਹਿ ਜਾਂਦਾ, ਜੌਬ ਵੀ ਛੱਡ ਦਿੰਦਾ, ਉਹ ਅਪਾਰਟਮੈਂਟ 'ਚ ਆਪਣੇ ਆਪ ਨੂੰ ਬੰਦ ਕਰ ਲੈਂਦਾ, ਯਾਨੀ ਕਿ ਉਹ ਸਾਈਕੋ ਤਾਂ ਸੀ, ਹੋਰ ਸਾਈਕੋ ਹੋਣਾ ਸ਼ੁਰੂ ਹੋ ਜਾਂਦਾ, ਅੰਦਰ ਹੀ ਪਿਆ ਰਹਿੰਦਾ। ਉਸ ਤੋਂ ਬਾਅਦ ਉਹ ਕੀ ਕਰਦਾ, ਇੱਕ 40 ਕੈਲੀਬਰ ਸੈਮੀ ਆਟੋਮੈਟਿਕ ਪਿਸਤੌਲ ਖਰੀਦਦਾ। ਅਸਲ ਦੇ ਵਿੱਚ ਇਹ ਪਿਸਤੌਲ ਐਕਸ ਆਰਮੀ ਅਫਸਰ ਜਾਂ ਜਿਹੜੇ ਸਿਕਿਉਰਿਟੀ ਗਾਰਡ ਵਗੈਰਾ, ਇਹੀ ਇਹ ਪਿਸਤੌਲ ਖਰੀਦ ਸਕਦੇ ਆ, ਆਮ ਬੰਦਾ ਨਹੀਂ ਖਰੀਦ ਸਕਦਾ। ਜਾਂ ਇਹਨੂੰ ਖਰੀਦ ਸਕਦੇ ਹੁੰਦੇ ਆ ਜਿਹੜੇ ਗਨ ਕਲੱਬ ਦੇ ਮੈਂਬਰ ਹੁੰਦੇ ਆ। ਤੇ ਬਦਕਿਸਮਤੀ ਨੂੰ ਕਹਿ ਲਓ ਕਿ ਜਿਹੜਾ ਮਾਰਕ ਚਾਹਲ ਸੀ, ਇਹ ਨਾ ਗਨ ਕਲੱਬ ਦਾ ਮੈਂਬਰ ਹੋਣ ਕਰਕੇ ਇਹਨੂੰ ਇਹ ਪਿਸਤੌਲ ਇਸ਼ੂ ਕਰ ਦਿੱਤਾ ਜਾਂਦਾ। ਤੇ ਜਦੋਂ ਪਿਸਤੌਲ ਵੇਲੇ ਇਨਕੁਆਇਰੀ ਹੁੰਦੀ ਆ, ਕਿਉਂਕਿ ਇਨਕੁਆਇਰੀ ਤਾਂ ਕੀਤੀ ਜਾਂਦੀ ਹੈ ਲਾਇਸੈਂਸ ਦੇਣ ਲਈ, ਉਸ ਟਾਈਮ ਜਦੋਂ ਦੇਖਦੇ ਆ, ਕਿਉਂਕਿ ਰਿਪੋਰਟਾਂ ਕਲੋਜ਼ ਹੋ ਚੁੱਕੀਆਂ, ਸੋ ਇਸ ਲਈ ਮਾਰਕ ਚਾਹਲ ਦੇ ਖਿਲਾਫ ਕੋਈ ਕੇਸ ਵੀ ਨਹੀਂ ਨਿਕਲਦਾ ਕਿ ਜਿਹੜਾ ਉਹਦਾ ਲਾਇਸੈਂਸ ਆ ਉਹ ਰੱਦ ਕੀਤਾ ਜਾਵੇ ਪਿਸਤੌਲ ਖਰੀਦਣ ਦਾ, ਤੇ ਉਹਦਾ ਲਾਇਸੈਂਸ ਇਸ਼ੂ ਹੁੰਦਾ ਤੇ ਉਹ ਪਿਸਤੌਲ ਖਰੀਦ ਲੈਂਦਾ। ਇੱਦਾਂ ਚੱਲਦਿਆਂ ਜੂਨ ਮਹੀਨਾ ਆ ਜਾਂਦਾ, ਜੂਨ ਮਹੀਨਾ 1995। ਤੇ ਜੂਨ ਮਹੀਨਾ 1995 ਦੇ ਵਿੱਚ ਰੋਜਰ ਇੱਕ ਜਿਹੜੀ ਪਿਸਤੌਲ ਆ 38 ਕੈਲੀਬਰ ਰਿਵਾਲਵਰ, ਉਹ ਹੋਰ ਖਰੀਦ ਲੈਂਦਾ। ਤੇ ਖਰੀਦ ਕੇ ਉਸ ਤੋਂ ਬਾਅਦ ਉਹਦਾ ਇੱਕੋ ਮਕਸਦ ਹੁੰਦਾ ਕਿ ਕਰਨੈਲ ਸਿੰਘ ਗਾਖਲ ਦੇ ਪਰਿਵਾਰ ਨੂੰ ਖਤਮ ਕਰਨਾ। ਉਹ ਫੋਨ ਤੇ ਵਾਰ-ਵਾਰ ਉਹਨਾਂ ਨੂੰ ਧਮਕੀਆਂ ਦਿੰਦਾ, ਗਾਲਾਂ ਕੱਢਦਾ, ਬੜਾ ਮੰਦਾ ਚੰਗਾ ਜਿਹੜਾ ਬੋਲਿਆ ਜਾਂਦਾ। ਉਸ ਤੋਂ ਬਾਅਦ ਉਹਦੇ ਖਿਲਾਫ ਇੱਕ ਰਿਪੋਰਟ ਆ ਜਿਹੜੀ ਉਹ ਹੋਰ ਲਿਖਵਾ ਦਿੱਤੀ ਜਾਂਦੀ ਆ ਉਹ ਪੂਰੀ ਗਾਖਲ ਪਰਿਵਾਰ ਵੱਲੋਂ। ਪਰ ਰਜਵਾਰ ਕੌਰ ਫਿਰ ਉਹੀ ਗੱਲ ਕਹਿੰਦੀ ਹੈ ਕਿ ਉਹਦੇ ਖਿਲਾਫ ਕੋਈ ਐਕਸ਼ਨ ਨਾ ਲਿਆ ਜਾਵੇ, ਕਿਉਂਕਿ ਉਹਨੂੰ ਪਤਾ ਸੀ ਕਿ ਉਹ ਸ਼ਾਇਦ ਕੋਈ ਵੱਡਾ ਨੁਕਸਾਨ ਕਰ ਸਕਦਾ ਉਹਦੇ ਪਰਿਵਾਰ ਦਾ। ਇਸ ਲਈ ਉਹ ਇਸ ਚੀਜ਼ ਤੋਂ ਡਰਦੀ ਸੀ, ਜਾਂ ਉਹਨੂੰ ਮੈਂਟਲੀ ਇੰਨਾ ਕੁ ਟਾਰਚਰ ਕੀਤਾ ਗਿਆ ਸੀ, ਇੰਨਾ ਕੁ ਡਰ ਉਹਦੇ ਦਿਮਾਗ 'ਚ ਬਿਠਾ ਦਿੱਤਾ ਗਿਆ ਸੀ ਨਾ ਕਿ ਉਹ ਕੁੜੀ ਡਰਨ ਲੱਗ ਗਈ ਸੀ। ਉਸ ਤੋਂ ਬਾਅਦ ਉਹ ਰੁਕਦਾ ਨਹੀਂ ਆ। ਉਹ ਜਸਵੀਰ ਕੌਰ, ਜਿਹੜੀ ਕਿ ਰਜਵਾਰ ਕੌਰ ਦੀ ਵੱਡੀ ਭੈਣ ਸੀਗੀ, ਉਹਨੂੰ ਤੇ ਆਪਦੇ ਸਾਢੂ ਨੂੰ, ਉਹਨਾਂ ਨੂੰ ਵੀ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦਾ ਕਿ ਮੈਂ ਤੇਰੀਆਂ ਤਿੰਨੇ ਕੁੜੀਆਂ ਮਾਰ ਦੂੰਗਾ ਜਾਂ ਮੈਂ ਤੁਹਾਡਾ ਪਰਿਵਾਰ ਖਤਮ ਕਰ ਦੂੰਗਾ। ਤੇ ਇੱਕ ਰਿਪੋਰਟ ਜਸਵੀਰ ਕੌਰ ਐਬਟਸਫੋਰਡ 'ਚ ਜਾ ਕੇ ਲਿਖਾ ਦਿੰਦੀ ਆ, ਪਰ ਉਦੋਂ ਵੀ ਪੁਲਿਸ ਕੋਈ ਐਕਸ਼ਨ ਨਹੀਂ ਲੈਂਦੀ। ਉਸ ਤੋਂ ਬਾਅਦ ਸਾਲ ਆਉਂਦਾ 1996, ਜਨਵਰੀ ਦੇ ਸਟਾਰਟਿੰਗ ਦੀ ਗੱਲ ਆ, ਜਦੋਂ ਮਾਰਕ ਚਾਹਲ ਤੇ ਰਜਵਾਰ ਕੌਰ ਦੀ ਫੈਮਿਲੀ ਆਪਸ ਦੇ ਵਿੱਚ ਮਿਲਦੀ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਮਾਰਕ ਚਾਹਲ ਵੱਲੋਂ ਕਿਹਾ ਜਾਂਦਾ ਕਿ ਜਿਹੜਾ ਇਹ ਤੁਸੀਂ ਕੇਸ ਮੇਰੇ ਤੇ ਲਾਇਆ ਨਾ ਡੋਮੈਸਟਿਕ ਵਾਇਲੈਂਸ ਦਾ, ਇਹਦੀ ਜਗ੍ਹਾ ਹੋਰ ਕੋਈ ਕੇਸ ਲਾ ਦਿਓ, ਕਿਉਂਕਿ ਆਪਾਂ ਆਲਰੇਡੀ 1 ਸਾਲ ਤੋਂ ਅਲੱਗ ਰਹਿ ਰਹੇ ਹਾਂ, ਇਸ ਕੇਸ ਤੇ ਵੀ ਆਪਾਂ ਨੂੰ ਜਿਹੜਾ ਤਲਾਕ ਆ ਮਿਲ ਸਕਦਾ, ਡੋਮੈਸਟਿਕ ਵਾਇਲੈਂਸ ਦਾ ਕੇਸ ਆ ਜਿਹੜਾ ਨਾ ਲਾਇਆ ਜਾਵੇ। ਸ਼ਾਇਦ ਉਹ ਡਰ ਗਿਆ ਸੀ ਕਿ ਲੋਕ ਉਹਨੂੰ ਸਾਈਕੋ ਜਾਂ ਪਾਗਲ ਕਹਿਣਗੇ, ਪਰ ਉੱਥੇ ਕੋਈ ਗੱਲ ਫਾਈਨਲ ਨਹੀਂ ਹੁੰਦੀ ਗੀ ਤੇ ਮਾਰਕ ਚਾਹਲ ਵਾਪਸ ਚਲਾ ਜਾਂਦਾ। ਉਸ ਤੋਂ ਬਾਅਦ ਮਾਰਕ ਚਾਹਲ ਆਪਣਾ ਘਰ ਵੀ ਆਪਣੇ ਮਾਂ-ਪਿਓ ਦੇ ਨਾਂ ਕਰ ਦਿੰਦਾ। ਤੇ ਇੱਕ ਇਲਜ਼ਾਮ ਉਹਦਾ ਰਜਵਾਰ ਕੌਰ ਤੇ ਇਹ ਹੁੰਦਾ ਕਿ ਜਿੰਨੇ ਪੈਸੇ ਉਹਨੇ ਉਹਦੇ ਅਕਾਊਂਟ ਚੋਂ ਕੱਢਣੇ ਸੀ, ਉਸ ਤੋਂ ਵੱਧ $80,000 ਜਿਹੜਾ ਰਜਵਾਰ ਕੌਰ ਨੇ ਉਹਦੇ ਅਕਾਊਂਟ ਚੋਂ ਕਢਵਾਇਆ। ਤੇ ਕਰਦਿਆਂ ਕਰਾਉਂਦਿਆਂ ਅਪ੍ਰੈਲ ਮਹੀਨਾ ਆ ਜਾਂਦਾ ਤੇ 6 ਅਪ੍ਰੈਲ 1996 ਨੂੰ ਜਿਹੜੀ ਰਜਵਾਰ ਕੌਰ ਦੀ ਛੋਟੀ ਭੈਣ ਸੀਗੀ ਬਲਵਿੰਦਰ ਕੌਰ, ਉਹਦਾ ਵਿਆਹ ਰੱਖਿਆ ਜਾਂਦਾ ਜਤਿੰਦਰ ਸਿੰਘ ਦੇ ਨਾਲ। 6 ਅਪ੍ਰੈਲ 1996 ਨੂੰ ਇਹ ਵਿਆਹ ਜਿਹੜਾ ਹੋਣਾ ਹੁੰਦਾ ਤੇ 5 ਅਪ੍ਰੈਲ 1996 ਨੂੰ ਮਹਿੰਦੀ ਦੀ ਰਸਮ ਹੁੰਦੀ ਆ। ਤੇ ਜਿਹੜੀ ਮਹਿੰਦੀ ਦੀ ਰਸਮ ਆ ਨਾ, ਉਹ ਸ਼ਾਮ ਨੂੰ ਰੱਖੀ ਜਾਂਦੀ ਆ। ਪਰ ਘਟਨਾ ਨਾ ਜਿਹੜੀ ਉਹ ਸਵੇਰੇ ਵਾਪਰ ਜਾਂਦੀ ਆ। ਜਿਹੜਾ ਮਾਰਕ ਚਾਹਲ ਹੁੰਦਾ ਨਾ, ਉਹ ਵਰਨਨ ਪਹੁੰਚਦਾ ਤੇ ਵਰਨਨ ਪਹੁੰਚ ਕੇ ਮੈਂ ਤੁਹਾਨੂੰ ਦੱਸਦਾ ਉਹ ਕਿਹੜੇ ਹੋਟਲ 'ਚ ਰੁਕਦਾ। ਗਲੋਬ ਨਾਂ ਦੇ ਮੋਟਲ ਦੇ ਵਿੱਚ ਨਾ ਉਹ ਇੱਕ ਕਮਰਾ ਬੁੱਕ ਕਰਾਉਂਦਾ ਤੇ ਕਮਰਾ ਬੁੱਕ ਕਰਾਇਆ ਜਾਂਦਾ MS Singh ਦੇ ਨਾਂ ਦੇ ਉੱਤੇ। ਇਹ ਜਿਹੜਾ ਮੋਟਲ ਸੀਗਾ, ਇਹ ਕਰਨੈਲ ਸਿੰਘ ਗਾਖਲ ਦੇ ਘਰ ਤੋਂ ਸਿਰਫ 2 ਕਿਲੋਮੀਟਰ ਦੂਰ ਸੀ। ਉਸ ਤੋਂ ਬਾਅਦ ਕੀ ਹੁੰਦਾ, ਸਵੇਰੇ 10:30 ਵਜੇ ਇੱਕ ਵੈਨ 'ਚ ਸਵਾਰ ਹੋ ਕੇ ਉਹ ਕਰਨੈਲ ਸਿੰਘ ਗਾਖਲ ਦੇ ਘਰ ਤੇ ਜਾ ਕੇ ਉਤਰਦਾ। ਉਤਰਨ ਤੋਂ ਬਾਅਦ ਉਹ ਜਿਹੜੇ ਦੋ ਗਨ ਯੂਜ਼ ਕਰਦਾ ਨਾ, ਇੱਕ ਮੈਂ ਪਹਿਲਾਂ ਆਲਰੇਡੀ ਦੱਸ ਚੁੱਕਿਆ 40 ਕੈਲੀਬਰ ਦਾ ਸੈਮੀ ਆਟੋਮੈਟਿਕ ਪਿਸਤੌਲ ਤੇ ਇੱਕ ਹੱਥ 'ਚ ਹੁੰਦਾ ਉਹਦੇ 38 ਕੈਲੀਬਰ ਦਾ ਰਿਵਾਲਵਰ। ਉਹਦੇ ਕੋਲ ਇੱਕ 12 ਗੇਜ ਦੀ ਪੰਪ ਐਕਸ਼ਨ ਸ਼ੂਟ ਗਨ ਵੀ ਸੀ, ਪਰ ਉਹ ਗਨ ਉਹ ਗੱਡੀ 'ਚ ਭੁੱਲ ਜਾਂਦਾ ਕਿਉਂਕਿ ਉਹ ਬਗੈਰ ਲਾਇਸੈਂਸ ਤੋਂ ਸੀ, ਲਿਆਇਆ ਉਹ ਯੂਜ਼ ਕਰਨ ਲਈ ਸੀ, ਬਟ ਉਹ ਵੈਨ 'ਚ ਹੀ ਛੱਡ ਜਾਂਦਾ। ਉਸ ਤੋਂ ਬਾਅਦ ਗੱਡੀ 'ਚ ਉਤਰ ਕੇ ਉਹ ਕਰਨੈਲ ਸਿੰਘ ਗਾਖਲ ਦੇ ਘਰ ਦੇ ਅੰਦਰ ਐਂਟਰ ਹੁੰਦਾ ਤੇ ਕਰਨੈਲ ਸਿੰਘ ਗਾਖਲ ਉਸ ਟਾਈਮ ਆਪਣੀ ਜਿਹੜੀ ਕਾਰ ਹੁੰਦੀ ਆ, ਰੈੱਡ ਕਲਰ ਦੀ ਕਾਰ ਦੱਸਿਆ ਜਾਂਦਾ, ਉਹ ਧੋ ਰਹੇ ਸੀ। ਸਭ ਤੋਂ ਪਹਿਲੀ ਗੋਲੀ ਉਹ ਉਹਨਾਂ ਦੇ ਮੂੰਹ ਤੇ ਸ਼ੂਟ ਕਰਦਾ ਤੇ ਜਿਸ ਨਾਲ ਉਹ ਥਾਂ ਤੇ ਢੇਰ ਹੋ ਜਾਂਦੇ ਆ। ਫਿਰ ਉਹ ਗੋਲੀਆਂ ਚਲਾਉਂਦਾ ਹੋਇਆ ਖਿੜਕੀ ਵਿੱਚ ਦੀ ਘਰ ਦੇ ਅੰਦਰ ਐਂਟਰ ਹੁੰਦਾ ਤੇ ਘਰ ਦੇ ਐਂਟਰ ਹੋਣ ਤੋਂ ਬਾਅਦ ਪਤਾ ਨਹੀਂ ਕਿੱਦਾਂ ਸਾਰੀ ਘਟਨਾ ਵਾਪਰੀ ਹੋਊਗੀ, ਇਹ ਤਾਂ ਆਪਾਂ ਪੱਕੇ ਸਬੂਤਾਂ ਤੇ ਨਹੀਂ ਕਹਿ ਸਕਦੇ ਹਾਂ। ਜਿਹੜੀਆਂ ਪੁਲਿਸ ਦੀਆਂ ਰਿਪੋਰਟਾਂ ਸੀ ਉਹਦੇ ਮੁਤਾਬਕ ਜਦੋਂ ਘਰ ਦੇ ਐਂਟਰ ਹੋਇਆ, ਸਭ ਤੋਂ ਪਹਿਲਾਂ ਰਜਵਾਰ ਕੌਰ ਜਿਹੜੀ ਕਿ ਉਹਦੀ ਪਤਨੀ ਸੀ ਉਹਦੇ ਸਾਹਮਣੇ ਆਈ, ਉਹਨੇ ਸ਼ੂਟ ਕਰਤੀ, ਉਹ ਥਾਂ ਤੇ ਫਰਸ਼ ਤੇ ਦਮ ਤੋੜ ਗਈ। ਉਸ ਤੋਂ ਅੱਗੇ ਗਿਆ, ਉਹਦੀ ਸੱਸ ਦਰਸ਼ਨ ਕੌਰ ਉਹਦੇ ਸਾਹਮਣੇ ਆਈ, ਸ਼ੂਟ ਕਰਤੀ। ਉਸ ਤੋਂ ਅੱਗੇ ਜਿੱਦਾਂ ਜਿੱਦਾਂ ਉਹ ਜਾਂਦਾ ਗਿਆ, ਬਲਵਿੰਦਰ ਕੌਰ ਜਿਸ ਦਾ ਵਿਆਹ ਸੀ, ਉਹਦੀ ਛੋਟੀ ਭੈਣ ਕੁਲਵਿੰਦਰ ਕੌਰ, ਹਰਵਿੰਦਰ ਕੌਰ ਤੇ ਜਸਪਾਲ ਸਿੰਘ। ਜਸਪਾਲ ਸਿੰਘ ਸਿਰਫ 14 ਸਾਲ ਉਮਰ ਸੀ ਉਸ ਟਾਈਮ ਜਸਪਾਲ ਸਿੰਘ ਦੀ, ਜਦੋਂ ਉਹਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਕੋਈ ਲਾਸ਼ਾਂ ਕਹਿੰਦੇ ਗਰਾਊਂਡ ਫਲੋਰ ਤੇ ਸੀ, ਕੁਛ ਸੈਕੰਡ ਫਲੋਰ ਤੇ ਸੀ। ਤੇ ਉਸ ਤੋਂ ਅਗਲੇ ਇੱਕ ਕਮਰੇ ਦੇ ਵਿੱਚ ਜਿੱਥੇ ਰਜਵਾਰ ਕੌਰ ਦੀ ਵੱਡੀ ਭੈਣ ਜਸਵੀਰ ਕੌਰ, ਉਹਦਾ ਪਤੀ ਰੋਜ਼ਰ ਸਰਾਂ, ਬਲਜੀਤ ਸਿੰਘ ਸਰਾਂ ਤੇ ਉਹਦੀ ਸੱਸ ਗੁਰਮੇਲ ਕੌਰ ਤੇ ਉਹਦੀਆਂ ਤਿੰਨੋਂ ਬੇਟੀਆਂ ਜਸਲੀਨ, ਬ੍ਰਿਟਨੀ ਤੇ ਕੋਟਨੀ, ਉਹ ਜਿਹੜਾ ਟੀਵੀ ਦੇਖ ਰਹੀਆਂ ਸੀ। ਤੇ ਉਹਨਾਂ ਤਿੰਨ ਬੱਚੀਆਂ ਦੇ ਸਾਹਮਣੇ ਪਹਿਲਾਂ ਉਹਨਾਂ ਦੀ ਮਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਫਿਰ ਉਹਨਾਂ ਦੇ ਪਿਓ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਫਿਰ ਉਹਨਾਂ ਦੀ ਦਾਦੀ ਗੁਰਮੇਲ ਕੌਰ ਨੂੰ ਗੋਲੀ ਮਾਰੀ ਜਾਂਦੀ ਆ। ਤੇ ਉਹ ਬੱਚੀਆਂ ਨੂੰ ਕੁਝ ਵੀ ਨਹੀਂ ਆਖਿਆ ਜਾਂਦਾ, ਪਰ ਇੱਕ ਗੋਲੀ ਜਿਹੜੀ ਜਸਲੀਨ ਕੌਰ ਸੀ ਉਹਦੀਆਂ ਲੱਤਾਂ 'ਚੋਂ ਲੰਘ ਜਾਂਦੀ ਆ, ਦੋਨਾਂ ਲੱਤਾਂ ਦੇ ਆਰ-ਪਾਰ ਗੋਲੀ ਲੰਘ ਜਾਂਦੀ ਆ ਤੇ ਉਹ ਉਸੇ ਤਰ੍ਹਾਂ ਸੋਫੇ ਤੇ ਬੈਠੀ ਰਹਿੰਦੀ ਆ। ਤੇ ਉਸ ਤੋਂ ਬਾਅਦ ਉਸੇ ਵੈਨ 'ਚ ਸਵਾਰ ਹੁੰਦਾ ਤੇ ਉੱਥੋਂ ਵਾਪਸ ਮੋਟਲ ਚਲਾ ਜਾਂਦਾ ਤੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਪੁਲਿਸ ਜਦੋਂ ਵਾਰਦਾਤ ਵਾਲੀ ਜਗ੍ਹਾ ਤੇ ਪਹੁੰਚਦੀ ਆ ਤੇ ਉਹ ਦੇਖਦੀ ਆ ਕਿ ਟੀਵੀ ਹਲੇ ਤੱਕ ਚੱਲ ਰਿਹਾ ਹੁੰਦਾ, ਟੈਲੀਵਿਜ਼ਨ ਹਲੇ ਤੱਕ ਚੱਲ ਰਿਹਾ ਹੁੰਦਾ ਤੇ ਜਿਹੜਾ ਉਸ ਟਾਈਮ ਰੋਜ਼ਰ ਸਰਾਂ ਹੁੰਦਾ ਜਾਂ ਬਲਜੀਤ ਸਿੰਘ ਸਰਾਂ ਹੁੰਦਾ, ਉਹ ਹਲੇ ਉਹਦੇ ਸਾਹ ਚੱਲਦੇ ਹੁੰਦੇ ਆ, ਗੁਰਮੇਲ ਕੌਰ ਦੇ ਵੀ ਸਾਹ ਚੱਲ ਰਹੇ ਹੁੰਦੇ ਆ। ਤੇ ਰੋਜ਼ਰ ਤੇ ਗੁਰਮੇਲ ਕੌਰ ਨੂੰ ਹਸਪੀਟਲ ਜਾਇਆ ਜਾਂਦਾ। ਤੇ ਜਿਹੜੀ ਜਸਲੀਨ ਕੌਰ ਹੁੰਦੀ ਆ, ਜਿਹਦੀ ਉਮਰ ਮਸਾਂ 4-5 ਸਾਲ ਸੀਗੀ ਉਸ ਟਾਈਮ, ਤੇ ਉਹ ਉਸੇ ਤਰ੍ਹਾਂ ਸੋਫੇ ਤੇ ਬੈਠੀ ਹੁੰਦੀ ਆ ਤੇ ਜਿਹੜੀ ਗੋਲੀ ਆ ਉਹਦੇ ਲੱਤਾਂ ਚੋਂ ਆਰ ਪਾਰ ਹੋਈ ਹੁੰਦੀ ਆ, ਖੂਨ ਨਾਲ ਉਹਦੀਆਂ ਲੱਤਾਂ ਭਰੀਆਂ ਹੁੰਦੀਆਂ। ਤੇ ਜਦੋਂ ਹਸਪੀਟਲ ਲੈ ਆਇਆ ਜਾਂਦਾ ਤੇ ਜਿਹੜਾ ਰੋਜਰ ਸਰਾਂ ਉਹ ਪੁਲਿਸ ਨੂੰ ਸਾਰਾ ਬਿਆਨ ਦਿੰਦਾ, ਸਾਰਾ ਘਟਨਾਕ੍ਰਮ ਦੱਸਦਾ, ਪਰ ਉਸ ਤੋਂ ਬਾਅਦ ਉਹ ਵੀ ਦਮ ਤੋੜ ਜਾਂਦਾ। ਜਦੋਂ ਦਮ ਤੋੜ ਜਾਂਦਾ ਤੇ ਪੁਲਿਸ ਮੋਟਲ ਦੇ ਵਿੱਚ ਗ੍ਰਿਫਤਾਰ ਕਰਨ ਲਈ ਪਹੁੰਚਦੀ ਆ ਮਾਰਕ ਚਾਹਲ ਨੂੰ। ਪਰ ਜਦੋਂ ਉਹ ਹੋਟਲ ਦੇ ਵਿੱਚ ਪਹੁੰਚਦੀ ਆ ਤੇ ਉਸ ਤੋਂ ਪਹਿਲਾਂ ਹੀ ਮਾਰਕ ਚਾਹਲ ਖੁਦ ਨੂੰ ਗੋਲੀ ਮਾਰ ਚੁੱਕਿਆ ਹੁੰਦਾ, ਆਪਣੇ ਆਪ ਨੂੰ ਗੋਲੀ ਮਾਰ ਕੇ ਖਤਮ ਕਰ ਚੁੱਕਿਆ ਹੁੰਦਾ, ਯਾਨੀ ਕਿ ਸੁਸਾਈਡ ਕਰ ਚੁੱਕਿਆ ਹੁੰਦਾ। ਤੇ ਜਿਹੜਾ ਜਤਿੰਦਰ ਸਿੰਘ ਦਾ ਪਰਿਵਾਰ ਹੁੰਦਾ, ਮੁੰਡੇ ਵਾਲੇ ਜਿਹੜੇ ਕਿ ਕਰਨੈਲ ਸਿੰਘ ਗਾਖਲ ਦੇ ਘਰ ਵੱਲ ਆ ਰਹੇ ਹੁੰਦੇ ਆ, ਕਿਉਂਕਿ ਬਲਵਿੰਦਰ ਕੌਰ ਦਾ ਵਿਆਹ ਸੀ ਨਾ ਉਸ ਦਿਨ। ਸੋ ਉਹ ਜਿਹੜਾ ਵਿਆਹੁਣ ਆ ਰਿਹਾ ਹੁੰਦਾ ਮੁੰਡਾ, ਕਿਉਂਕਿ ਇੱਕ ਦਿਨ ਪਹਿਲਾਂ ਮਹਿੰਦੀ ਦੀ ਰਸਮ ਹੁੰਦੀ ਆ ਨਾ, ਪਰ ਉਹਨਾਂ ਨੂੰ ਪੁਲਿਸ ਰਸਤੇ 'ਚ ਹੀ ਵਾਪਸ ਭੇਜ ਦਿੰਦੀ ਆ ਕਿ ਇੱਕ ਵਾਰਦਾਤ ਹੋ ਚੁੱਕੀ ਆ, ਤੁਸੀਂ ਅੱਗੇ ਨਾ ਜਾਓ। ਜਿਹੜੇ ਰਿਸ਼ਤੇਦਾਰ ਹੁੰਦੇ ਆ ਉਹ ਵੀ ਆਸੇ-ਪਾਸੇ ਕਹਿੰਦੇ ਨੇੜੇ ਕਿਤੇ ਠਹਿਰੇ ਹੁੰਦੇ ਆ, ਇੰਡੀਆ ਤੋਂ ਵੀ ਕੁਝ ਰਿਸ਼ਤੇਦਾਰ ਗਏ ਹੁੰਦੇ ਆ। ਸੋ ਇਹ ਉਹ ਘਟਨਾਕ੍ਰਮ। ਪਰ ਅਗਲੇ ਦਿਨ 6 ਅਪ੍ਰੈਲ 1996 ਜਿਹੜੇ ਗੁਰਦੁਆਰੇ ਦੇ ਵਿੱਚ ਉਹਨਾਂ ਦੀ ਧੀ ਦੇ ਆਨੰਦ ਕਾਰਜ ਹੋਣੇ ਸੀ ਨਾ, ਗੁਰਦੁਆਰੇ ਦਾ ਨਾਂ ਹੁੰਦਾ ਓਕਨਾਗਨ, ਓਕਨਾਗਨ ਗੁਰਦੁਆਰਾ। ਉਸੇ ਓਕਨਾਗਨ ਗੁਰਦੁਆਰਾ ਦੇ ਵਿੱਚ ਉਹ ਸਾਰੇ ਪਰਿਵਾਰ ਦੀ ਅਰਦਾਸ ਕੀਤੀ ਜਾਂਦੀ ਆ। ਤੇ ਉਹਨਾਂ ਦਾ ਜਿਹੜਾ ਘਰ ਸੀ ਨਾ, ਉਹ ਫੁੱਲਾਂ ਨਾਲ ਭਰ ਜਾਂਦਾ ਸ਼ਰਧਾਂਜਲੀ ਦੇਣ ਵਾਲਿਆਂ ਨਾਲ। ਉਸ ਤੋਂ ਬਾਅਦ ਜਿਹੜੀ ਗੁਰਮੇਲ ਕੌਰ ਆ ਉਹ ਠੀਕ ਹੋ ਜਾਂਦੀ ਆ। ਗੁਰਮੇਲ ਕੌਰ ਤੇ ਉਹਦੀਆਂ ਤਿੰਨੋਂ ਜਿਹੜੀਆਂ ਪੋਤੀਆਂ ਮੁੜ ਕੇ ਅਸਪੋਰਟ ਆਪਣੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੀਆਂ। ਉਹ ਕੁੜੀਆਂ ਜਿਹੜੀਆਂ ਜਸਵੀਰ ਕੌਰ ਦੀਆਂ ਸੀ, ਜਿਨ੍ਹਾਂ ਦਾ ਮਾਂ ਵੀ ਮਾਰਿਆ ਜਾਂਦਾ, ਪਿਓ ਵੀ ਮਾਰਿਆ ਜਾਂਦਾ, ਉਹ ਦਾਦਾ ਦਾਦੀ ਨਾਲ ਰਹਿਣਾ ਸ਼ੁਰੂ ਕਰ ਦਿੰਦੀਆਂ। ਸੋ ਇਹ ਉਹ ਇੱਕ ਖਬਰ ਸੀ ਨਾ ਜਿਹਨੇ ਪੰਜਾਬੀਆਂ ਦੇ ਕਾਲਜੇ ਵਲੂੰਧਰ ਕੇ ਰੱਖ ਦਿੱਤੇ ਸੀ। ਪੰਜਾਬੀਆਂ ਦੇ ਨਹੀਂ, ਕੈਨੇਡਾ 'ਚ ਵਸਦੇ ਪੂਰੇ ਲੋਕਾਂ ਦੇ, ਪੂਰੀ ਕੈਨੇਡਾ ਹਿਲਾ ਕੇ ਰੱਖ ਦਿੱਤੀ ਸੀ। ਇੱਕ ਕੁੜੀ ਦਾ ਵਿਆਹ ਯਾਰ, ਕਿੰਨਾ ਚਾਅ ਸੀਗਾ ਉਸਦੇ ਪਰਿਵਾਰ ਨੂੰ ਕਿ ਸਾਡੀ ਕੁੜੀ ਦਾ ਵਿਆਹ ਹੋਣਾ। ਤੇ ਵਿਆਹ ਤੋਂ ਇੱਕ ਦਿਨ ਪਹਿਲਾਂ 5 ਅਪ੍ਰੈਲ ਸਵੇਰੇ 10:30 ਵਜੇ ਐਸੀ ਵਾਰਦਾਤ ਹੁੰਦੀ ਆ ਕਿ ਟੱਬਰ ਦਾ ਇੱਕ ਵੀ ਜੀਅ ਨਹੀਂ ਬਚਦਾ। ਅੱਜ ਵੀ ਕੈਨੇਡਾ ਦੇ ਵਿੱਚ ਨਾ ਉਹਨਾਂ ਦਾ ਇੱਕ ਸਮਾਰਕ ਲੱਗਿਆ ਹੋਇਆ, ਤੁਹਾਨੂੰ ਮੈਂ ਫੋਟੋ ਦਿਖਾ ਦਿੰਦਾ, ਉਹਦੇ ਉੱਪਰ ਸਾਰਿਆਂ ਦੇ ਨਾਂ ਲਿਖੇ ਹੋਏ ਆ। ਤੇ ਜੇ ਮੈਂ ਉਹਨਾਂ ਦੀ ਉਮਰ ਦਾ ਤੁਹਾਨੂੰ ਦੱਸਾਂ ਨਾ, ਮਰਨ ਟਾਈਮ ਉਹਨਾਂ ਦੀ ਕਿੰਨੀ ਸੀ, ਕਰਨੈਲ ਸਿੰਘ 53 ਸਾਲ ਸੀਗੇ, ਦਰਸ਼ਨ ਕੌਰ ਉਸ ਟਾਈਮ 52 ਸਾਲ ਦੀ ਸੀ, ਜਸਵੀਰ ਕੌਰ ਜਿਹੜੀ ਉਹਨਾਂ ਦੀ ਵੱਡੀ ਭੈਣ ਸੀ ਰਜਵਾਰ ਕੌਰ ਦੀ, ਉਹ 31 ਸਾਲ ਦੀ ਸੀ ਤੇ ਰਜਵਾਰ ਕੌਰ 28 ਸਾਲ ਦੀ ਸੀ, ਬਲਵਿੰਦਰ ਕੌਰ ਜਿਹਦਾ ਵਿਆਹ ਸੀ ਉਸ ਟਾਈਮ ਉਹ 26 ਸਾਲ ਦੀ ਸੀ, ਉਹਨਾਂ ਦੀ ਛੋਟੀ ਭੈਣ ਕੁਲਵਿੰਦਰ ਕੌਰ ਜਿਹੜੀ ਕਿ ਉਸ ਟਾਈਮ ਯੂਨੀਵਰਸਿਟੀ ਦੀ ਸਟੂਡੈਂਟ ਹੁੰਦੀ ਸੀ, ਉਹ 19 ਸਾਲ ਦੀ ਸੀ। ਉਸ ਤੋਂ ਛੋਟੀ ਹਰਵਿੰਦਰ ਕੌਰ 17 ਸਾਲ ਦੀ ਸੀ ਤੇ ਜਸਪਾਲ ਸਿੰਘ ਉਸ ਟਾਈਮ 14 ਸਾਲ ਦਾ ਸੀਗਾ। ਇਹ ਉਹ ਖੂਨੀ ਕਾਂਡ ਸੀਗਾ ਜਿਹਨੇ ਕਿ ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਸੀ। ਹਲੇ ਵੀ ਔਰਤਾਂ ਦੇ ਨਾਲ ਜਿਹੜਾ ਡੋਮੈਸਟਿਕ ਵਾਇਲੈਂਸ ਰੁਕਿਆ ਨਹੀਂ ਆ, ਉਹਨਾਂ ਨੂੰ ਘਰਾਂ ਦੇ ਵਿੱਚ ਟੌਰਚਰ ਕੀਤਾ ਜਾਂਦਾ ਤੇ ਆਪਣੀਆਂ ਖਾਸ ਕਰ ਜਿਹੜੀਆਂ ਪੰਜਾਬ ਦੀਆਂ ਜੰਮੀਆਂ ਧੀਆਂ ਨਾ, ਇਹ ਬੜਾ ਕੁਝ ਬਰਦਾਸ਼ਤ ਕਰਦੀਆਂ ਆਉਂਦੀਆਂ। ਇਹਨਾਂ ਦਾ ਸਿਸਟਮ ਗੋਰਿਆਂ ਵਾਲਾ ਨਹੀਂ ਆ, ਹੁਣ ਥੋੜਾ ਜਿਹਾ ਚੇਂਜ ਹੋ ਚੁੱਕਿਆ। ਪਰ ਪਹਿਲਾਂ ਕੀ ਸੀਗਾ, ਪਹਿਲਾਂ ਕਹਿ ਕੇ ਧੀ ਨੂੰ ਇਹ ਤੋਰਿਆ ਜਾਂਦਾ ਸੀ ਕਿ ਸਾਡੇ ਘਰੋਂ ਤੇਰੀ ਡੋਲੀ ਉੱਠੀ ਆ ਤੇ ਸਹੁਰਿਆਂ ਘਰੋਂ ਤੇਰੀ ਅਰਥੀ ਉੱਠਣੀ ਚਾਹੀਦੀ ਆ, ਤੇ ਬੜਾ ਕੁਛ ਸੀ ਜਿਹੜਾ ਉਹਨੂੰ ਅੰਦਰੋਂ ਅੰਦਰ ਸਹਾਰਨਾ ਪੈਂਦਾ ਸੀ। ਸੋ ਇਹ ਜਿਹੜਾ ਡੋਮੈਸਟਿਕ ਵਾਇਲੈਂਸ ਆ ਨਾ, ਇਹ ਰੁਕਣਾ ਚਾਹੀਦਾ, ਸੋ ਤਾਂ ਕਿ ਦੁਬਾਰਾ ਕੋਈ ਇਦਾਂ ਦੀ ਘਟਨਾ ਨਾ ਵਾਪਰ ਸਕੇ ਕਿ ਇੱਕ ਹੱਸਦਾ ਖੇਡਦਾ ਪਰਿਵਾਰ ਯਾਰ ਕੁਝ ਮਿੰਟਾਂ 'ਚ ਹੀ ਖਤਮ ਹੋ ਗਿਆ। ਸੋ ਦੋਸਤੋ, ਇਹ ਸੀ ਕਹਾਣੀ ਗਾਖਲ ਪਰਿਵਾਰ ਦੀ, ਜਿਹੜਾ ਕਿ ਇੱਕ ਦਿਨ ਦੇ ਵਿੱਚ ਕੀ ਕੁਛ ਹੀ ਮਿੰਟਾਂ ਦੇ ਵਿੱਚ ਖਤਮ ਹੋ ਗਿਆ। ਤੇ ਅਖਬਾਰ ਆਈ ਸੀ ਪੰਜਾਬ ਦੇ ਵਿੱਚ ਅਜੀਤ ਤੇ ਜਗਬਾਣੀ, ਜਿਹੜੇ ਉਸ ਟਾਈਮ ਪੜ੍ਹਦੇ ਹੋਣੇ ਉਹਨਾਂ ਨੇ ਪੜ੍ਹੀ ਹੋਣੀ ਆ, 6 ਅਪ੍ਰੈਲ 1996 ਨੂੰ ਖਬਰ। ਸੋ ਹੁਣ ਦਿਓ ਮੈਨੂੰ ਆਗਿਆ, ਮਿਲਦੇ ਹਾਂ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।